ਉੱਧਰੋਂ Spain ਚੋਂ ਆਈ, ਇਹਦੇ ਵੱਲੋਂ ਗਹਿਣੇ ਕਹਿੰਦੇ ਤੁਸੀਂ ਕੀ ਕਰਨਾ, ਤੁਸੀਂ ਤੇ ਘੁੰਮਣ ਜਾਣਾ ਤਾਂ ਤੁਸੀਂ ਗਹਿਣੇ ਕੀ ਕਰਨੇ ਉੱਥੇ? ਗਹਿਣੇ ਗੁਣੇ ਸਭ ਕੁਝ ਰੱਖ ਲਿਆ ਉੱਥੇ Spain ਹੀ ਕੁੜੀ ਦੇ।
ਇਹ ਮੈਂ ਜ਼ਬਰਦਸਤੀ ਲੈ ਕੇ ਆਈ ਕਿ ਮੈਨੂੰ ਦੋ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਕੀ ਕਰਨਾ ਮੇਰੇ ਨਾਲ। ਇਸ ਕਰਕੇ ਮੇਰੇ ਕੋਲ ਮੰਗਦੇ ਪਏ ਸੀ।
ਸਰ, ਬਸ ਮੈਂ ਲਾਸਟ ਇੱਕ ਸੈਕਿੰਡ ਲੈਣਾ ਤੁਹਾਡਾ ਆਪਣਾ। ਤੇ ਇਹ ਤੁਹਾਡੇ ਪੇਰੈਂਟਸ ਨੇ?
ਹਾਂਜੀ, ਇਹ ਮੇਰੇ ਪਾਪਾ ਨੇ।
ਪਾਪਾ ਕਿੱਥੇ ਰਹਿੰਦੇ ਤੁਹਾਡੇ?
ਪ੍ਰੀਤਨਗਰ।
ਪ੍ਰੀਤ ਉਧਰ।
ਹਾਂਜੀ।
ਉਹਨੂੰ ਅੰਦਰ ਨਹੀਂ ਜਾਣ ਦਿੱਤਾ, ਗੇਟ ਬੰਦ ਕੀਤਾ।
ਦੱਸ ਕੀ ਮਾਮਲਾ ਕੀ ਹੈ? ਕੋਈ ਇੱਕ ਸੈਕਿੰਡ। ਹਾਂਜੀ ਬੇਟਾ, ਕੀ ਹੋਇਆ ਸੀ?
ਮੈਨੂੰ 5 ਦਿਨ ਮੈਨੂੰ 4-5 ਦਿਨ ਪਹਿਲਾਂ ਇਹਨਾਂ ਨੇ Spain ਤੋਂ ਧੋਖੇ ਨਾਲ ਲੈ ਆਏ ਨੇ ਨਾਲ, ਤੇ ਨਾਲ ਹੀ ਆਉਂਦੇ ਹੋਏ ਇਹਨਾਂ ਨੇ ਆਪਣੀ ਮਾਸੀ ਨੂੰ ਮੇਰਾ Passport, ਮੇਰੀ ਰੈਜ਼ੀਡੈਂਸੀ ਦੇ ਦਿੱਤੀ ਧੋਖੇ ਨਾਲ।
ਆਪ ਹੀ ਫੜ ਲੈ।
ਮੈਨੂੰ ਦੱਸਿਆ ਨਹੀਂ ਕਿ ਦਿੱਤੀ ਹੋਈ ਆ। ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੁਣ, ਹੈ ਨਾ। ਤੇ ਉੱਤੋਂ ਦੀ ਮੈਨੂੰ ਕਹਿੰਦੇ ਵੀ ਸਾਨੂੰ ਤਲਾਕ ਦਿਓ, ਤੇ ਮੈਂ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ। ਇਹਦੇ ਮਾਪੇ ਜਾਣ ਬੁੱਝ ਕੇ ਸਾਡੇ ਤੋਂ ਤਲਾਕ ਦਵਾਉਣਾ ਚਾਹੁੰਦੇ ਨੇ ਹੁਣ ਜਾਣ ਬੁੱਝ ਕੇ। ਬਾਹਰ ਵੀ, Spain ਵੀ ਇਹਨਾਂ ਨੇ ਮੇਰੇ ਨਾਲ ਕਈ ਵਾਰੀ ਮਾਰਕੁੱਟ ਕੀਤੀ ਹੈ। ਈਵਨ ਦੋ 5 ਨੰਬਰ ਅਸੀਂ ਇੱਕ ਬਿਲਡਿੰਗ 'ਚ ਰਹਿੰਦੇ ਆ, ਪੰਜਵੇਂ ਮਾਲੇ ਤੇ ਜਿਹੜੇ ਲੋਕੀ ਹੈਗੇ, ਉਹਨਾਂ ਮੈਨੂੰ ਲੈ ਕੇ ਵੀ ਗਏ ਸੀ, ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ। ਉਹਨਾਂ ਨੇ ਉਦੋਂ ਕਿਹਾ ਸੀ ਪੁਲਿਸ ਕੰਪਲੇਂਟ ਕਰ। ਹਾਂਜੀ, ਇੰਦਰ ਕੁਮਾਰ ਵਧਾਵਨ ਕੁਮਾਰ।
ਅੱਛਾ ਬੇਟਾ, ਫਿਰ?
ਹਾਂਜੀ, ਤੇ ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਮੇਰੇ ਨਾਲ ਇਦਾਂ ਕਰਨੀ ਹੈ ਕਿ ਮੇਰਾ ਸਾਰਾ ਕੁਝ ਲੈ ਕੇ ਆਪ ਦੌੜ ਜਾਣਾ ਵਾ।
ਕੀ ਕੁਛ ਲੈ ਗਏ ਤੁਹਾਡਾ?
ਮੇਰਾ Passport, ਮੇਰੀ ਰੈਜ਼ੀਡੈਂਸੀ ਲੈ ਕੇ ਦੌੜ ਗਏ ਨੇ।
ਅੱਛਾ ਜੀ। ਕੀ ਨਾਮ ਬੇਟਾ ਤੁਹਾਡਾ?
ਅਨੁਰਾਧਾ।
ਤੇ ਤੁਹਾਡੇ ਹਸਬੰਡ ਦਾ ਕੀ ਨਾਮ ਹੈ?
ਇੰਦਰ ਕੁਮਾਰ ਵਧਾਵਨ ਕੁਮਾਰ।
ਤੇ ਇੱਥੇ ਵੀ ਤੁਸੀਂ ਭਾਰਤ ਸਟੇਟ ਕਿੱਦਾਂ ਪਹੁੰਚੇ? ਤੁਹਾਡਾ ਆਪਣਾ ਘਰ ਹੈ ਇੱਥੇ, ਜੱਦੀ ਘਰ ਹੈ?
ਹਾਂਜੀ, ਮੇਰੇ ਸਹੁਰਿਆਂ ਦਾ ਘਰ ਹੈ।
ਸਹੁਰੇ ਦਾ ਘਰ?
ਹਾਂਜੀ।
ਸਹੁਰੇ ਇੱਥੇ ਰਹਿੰਦੇ ਨੇ ਤੁਹਾਡੇ?
ਹਾਂਜੀ, ਨਹੀਂ, ਉਹ ਵੀ Spain ਹੀ ਰਹਿੰਦੇ ਨੇ।
ਸਾਰੇ Spain?
ਹਾਂਜੀ, ਸਾਰੇ ਮੇਰੀ ਨਨਾਣ ਸਾਰਾ ਇਕੱਠੇ ਰਹਿੰਦੇ ਨੇ ਉੱਥੇ। ਨਨਾਣ ਨੇ ਵੀ ਮੇਰੇ ਨਾਲ ਇੱਕ ਅੱਧੀ ਵਾਰੀ ਮਾਰਕੁੱਟ ਕੀਤੀ ਆ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਉਹ ਪੰਜਵੇਂ ਮਾਲੇ ਵਾਲੇ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰ ਦਿੰਦੇ ਜੇ ਤੂੰ ਚਾਹੁੰਦੀ ਹੈ, ਜੇ ਤੂੰ ਚਾਹੁੰਦੀ ਕਿ, ਕਿਉਂਕਿ ਉਦੋਂ ਮੇਰੇ ਕੋਲ ਕੋਈ ਕਾਗਜ਼ ਨਹੀਂ ਸੀਗੇ। ਇਹਨਾਂ ਨੇ ਮੈਨੂੰ ਧਮਕੀ ਦਿੱਤੀ, ਜੇ ਤੈਨੂੰ ਆਪਾਂ ਤੂੰ ਇੱਦਾਂ ਕੁਝ ਕਰੇਂਗੀ ਤਾਂ ਪਤਾ ਤੇਰੇ ਕਾਗਜ਼ ਕੂਗਜ਼ ਕੁਛ ਵੀ ਨਹੀਂ ਤੈਨੂੰ ਦਵਾਣੇ। ਉਦੋਂ ਵੀ ਇਹਨਾਂ ਨੇ ਇੱਦਾਂ ਹੀ ਮੇਰੇ ਨਾਲ ਕੀਤਾ ਸੀਗਾ।
ਅੱਛਾ ਜੀ।
ਮੈਂ ਉਹਦਾ ਉਹ ਪੰਜਵੇਂ ਮਾਲੇ ਵਾਲੇ ਨੂੰ ਪਤਾ, ਉਹ ਉੱਦਾਂ ਸਪੈਨਿਸ਼ ਬੋਲਦੇ ਆ। ਇੱਕ ਉਹਨਾਂ ਦਾ ਬੇਟਾ ਹੈਗਾ, ਉਹ ਇੰਗਲਿਸ਼ ਬੋਲ ਲੈਂਦਾ ਵਾ। ਉਹਨੇ ਮੈਨੂੰ ਵੀ ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੇਰੀ ਉੱਦਾਂ ਹੈਲਪ ਕਰ ਦਿੰਦੇ ਆ, ਪਰ ਇੰਦਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਕਿ ਨਹੀਂ, ਅਸੀਂ ਮਤਲਬ ਜਾਣ ਬੁੱਝ ਕੇ ਮੇਰੇ ਨਾਲ ਇੱਦਾਂ ਕਰਦੇ ਪਏ ਸੀ ਕਿ ਪੇਪਰ ਪੂਪਰ ਲੈ ਲਓ, ਕਿ ਫਿਰ ਇਹਨਾਂ ਨੇ ਮੈਨੂੰ ਬਿਠਾ ਲਿਆ। ਫਿਰ ਵੀ ਇਹਨਾਂ ਨੇ ਮੈਨੂੰ ਹੁਣ ਤੋਂ ਹੁਣ ਦੁਬਾਰਾ ਇੱਦਾਂ ਕਰਦੇ ਪਏ ਨੇ।
ਮਤਲਬ ਤੁਹਾਡੇ ਉੱਥੇ ਵੀ ਪੁਲਿਸ ਕੰਪਲੇਂਟ?
ਪੁਲਿਸ ਕੰਪਲੇਂਟ ਮੈਂ ਨਹੀਂ ਕੀਤੀ ਸੀ। ਮੈਂ ਕਿਹਾ ਚਲੋ ਕੀ ਹੈ ਵੀ ਮੈਂ ਤਾਂ ਆਪਣਾ ਘਰ ਬਸਾਨ ਕਰਕੇ ਨਹੀਂ ਕੀਤੀ ਸੀ, ਪਰ ਇਹਨਾਂ ਨੇ ਮੇਰੇ ਨਾਲ ਫੇਰ ਇਦਾਂ ਕੀਤੀ ਇੱਥੇ ਆ ਕੇ ਵੀ।
ਕਿੰਨੇ ਸਾਲ ਹੋਏ ਤੁਹਾਡੀ ਸ਼ਾਦੀ ਨੂੰ?
2 ਸਾਲ ਹੋ ਚੁੱਕੇ।
ਬੱਚਾ ਵੀ ਤੁਹਾਡੇ ਕੋਲ?
ਨਹੀਂ, ਹਲੇ ਬੱਚਾ ਨਹੀਂ ਹੈਗਾ। ਬੱਚੇ ਕਰਕੇ ਵੀ ਬੜਾ ਟੌਰਚਰ ਕਰਦੇ ਨੇ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਪਿਆ।
ਅੱਛਾ ਬੇਟਾ, ਇਹ ਗੱਲ ਦੱਸੋ ਵੀ ਜਿਸ ਤਰ੍ਹਾਂ ਤੁਹਾਨੂੰ ਉੱਥੇ ਮਾਰਿਆ ਕੁੱਟਿਆ, ਤੇ ਤੁਸੀਂ ਉੱਥੇ ਸ਼ਿਕਾਇਤ ਉੱਥੇ ਪੁਲਿਸ ਨੂੰ ਕੀਤੀ ਜਾਂ ਕਿਸੇ
ਹਾਂਜੀ।
ਕਿਹਾ ਤੈਨੂੰ ਪਾ ਕੰਪਲੇਨ ਪਾਈ ਨਹੀਂ ਹੈਗੀ ਉੱਥੇ।
ਉੱਥੇ ਦੇ ਕਾਨੂੰਨ ਇਦਾਂ ਦੇ, ਜੇ ਆਪਾਂ ਉੱਥੇ ਕੰਪਲੇਂਟ ਪਹਿਲਾਂ ਪਾਉਂਦੇ ਤੇ ਮੇਰੀ ਸੁਣੀ ਨਹੀਂ ਜਾਣੀ ਸੀ, ਕਿਉਂਕਿ ਮੁੰਡਾ ਜਿਹੜਾ ਹੈਗਾ ਸਿਟੀਜ਼ਨ ਹੈਗਾ ਉੱਥੇ ਦਾ, Passport ਹੈਗਾ ਮੇਰੀ। ਹਾਂਜੀ, ਉੱਥੇ ਆਪਾਂ ਗੱਲ, ਹਾਂਜੀ, ਮੇਰੇ ਕੋਲ ਉਦੋਂ ਨਹੀਂ ਸੀਗੀ, ਉਸ ਟਾਈਮ ਨਹੀਂ ਸੀਗੀ, ਹੁਣ ਆਈ ਆ। ਹਾਂਜੀ।
ਤੁਹਾਡੇ ਕੋਲ ਆਈ ਹੈ। ਤੇ ਅੱਜ ਫਿਰ ਤੁਸੀਂ ਇੱਥੇ ਕਿੱਦਾਂ ਪਹੁੰਚ ਗਏ? ਇੱਥੇ ਧੋਖੇ ਨਾਲ ਲੈ ਕੇ ਆਏ?
ਹਾਂਜੀ, ਇੰਡੀਆ ਧੋਖੇ ਨਾਲ ਲੈ ਕੇ ਆਏ 5 ਦਿਨ ਪਹਿਲਾਂ, ਤੇ ਮੈਨੂੰ ਇਹਨਾਂ ਨੇ ਕੁਛ ਨਹੀਂ ਦੱਸਿਆ।
ਕੀ ਕਹਿ ਕੇ ਲੈ ਕੇ ਕੁਛ ਤਾਂ ਦੱਸਿਆ?
ਕਹਿੰਦੇ ਅਸੀਂ ਘੁੰਮਣ ਜਾਂਦੇ ਆ।
ਘੁੰਮਣ ਜਾਂਦੇ।
ਹਾਂਜੀ, ਕਹਿੰਦੇ 10-15 ਦਿਨ ਜਾਂਦੇ ਆ ਘੁੰਮਣ ਤੇ ਫਿਰ ਆ ਜਾਂਗੇ।
ਹਾਂਜੀ।
ਅੱਛਾ।
ਤੇ ਫਿਰ ਇੱਥੇ ਲੈ ਕੇ ਆਏ ਨੇ। ਅੱਜ ਇਹਨਾਂ ਦੇ ਮਾਪਿਓ ਆਏ ਨੇ ਤੇ ਅੱਜ ਇਹਨਾਂ ਦੇ ਮਾਪਿਓ ਆਏ, ਆਪਾਂ ਕਹਿੰਦੇ ਤਲਾਕ ਦੇਣਾ, ਠੀਕ ਆ, ਤੇ ਨਾਲੇ ਇਦਾਂ ਕਰਦੇ ਪਏ ਨੇ। ਹੁਣ ਚਲੇ ਗਏ, ਭੱਜ ਵੀ ਗਏ ਨੇ ਮੇਰਾ Passport ਰੈਜ਼ੀਡੈਂਸੀ ਲੈ ਕੇ।
Passport ਲੈ ਕੇ ਭੱਜ ਗਏ।
ਹਾਂਜੀ।
ਤੇ ਤੁਹਾਨੂੰ ਹੋਰ ਵੀ ਕੋਈ ਪਰੇਸ਼ਾਨੀ ਕਿਸੇ ਪਾਸੇ ਕੀ ਮਿਲੀ?
ਹਾਂਜੀ, ਇਹਨਾਂ ਨੇ ਮੈਨੂੰ ਬੱਚਿਆਂ ਤੋਂ ਵੀ ਬਹੁਤ ਟੌਰਚਰ ਕੀਤਾ। ਹਾਂ, ਤੇਰੇ ਬੱਚਾ ਕਿਉਂ ਨਹੀਂ ਹੁੰਦਾ? ਮੇਰਾ ਸਹੁਰਾ ਮੈਨੂੰ ਬੜਾ ਟੌਰਚਰ ਕਰਦਾ, ਕਹਿੰਦਾ ਹਾਂ ਜਿਹਦੀ ਮਤਲਬ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾ ਹੋ ਜਾਂਦਾ। ਇਹ ਗੱਲ ਮੇਰੇ ਸਹੁਰਾ
ਚਲੋ ਬੇਟਾ, ਇਹ ਵਰਡ ਨਾ ਯੂਜ਼ ਕਰੋ, ਲਾਈਵ ਗੱਲ ਹੈ, ਦੁਨੀਆ ਦੇਖ।
ਉਹੀ ਮੈਂ ਕਹਿ ਰਹੀ ਹਾਂ ਕਿ ਇਹ ਵਰਡ ਸਹੁਰਾ ਸਾਹਿਬ ਦੇ।
ਤੁਸੀਂ ਏਦਾਂ ਹੀ ਕਹਦੇ ਵੀ ਗਾਲੀ ਦਿੱਤੀ, ਏਦਾਂ ਕਹਿ ਦਿਓ ਇਹ।
ਗਾਲੀਆਂ ਇੱਕ ਦਿੱਤੀ। ਸਰ, ਤੁਸੀਂ ਮੰਨੋਗੇ ਇੱਕ ਚੀਜ਼ ਨਹੀਂ ਕਹੀ ਉਹਨਾਂ ਨੇ।
ਗੰਦੀਆਂ ਗਾਲੀਆਂ ਦਿੰਦਾ ਸਰ।
ਮੈਂ ਤਾਂ ਤੁਸੀਂ ਮੈਨੂੰ ਸਿਰਫ ਤੁਹਾਨੂੰ ਇੱਕ ਚੀਜ਼ ਦੱਸੀ, ਤੁਹਾਨੂੰ ਕਿੰਨਾ ਬੁਰਾ ਲੱਗਾ ਤੇ ਤੁਸੀਂ ਮੰਨੋਗੇ ਇਹਨਾਂ ਦਾ ਆਪਣਾ ਜੀਜਾ ਇੰਦਰ ਸਾਰੇ ਕੋਲ ਬੈਠੇ ਹੋਗੇ, ਤੁਸੀਂ ਮੰਨੋਗੇ ਇਹਨਾਂ ਨੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ।
ਚਲੋ ਅੱਛਾ, ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਨਾਲ ਕੀ ਹੋਇਆ ਬੇਟਾ?
ਅੱਜ ਇਹ ਆਏ ਨੇ, ਪਹਿਲਾਂ ਤੇ ਮੇਰਾ ਪਾਸ, ਮੈਂ ਕਿਹਾ ਜੇ ਤੁਸੀਂ ਆਏ ਤਾਂ ਤੁਸੀਂ ਗੱਲ ਕਰਨ ਆਏ ਹੋ, ਤੁਸੀਂ ਇਕੱਲੇ ਕਿਉਂ ਨਹੀਂ ਆਏ?
ਹਾਂ।
10-15 ਬੰਦੇ ਲੈ ਕੇ ਆ, 20-15 ਬੰਦੇ।
15-20 ਬੰਦੇ ਕਿਉਂ ਲੈ ਕੇ ਆਏ ਹੋ? ਕਿਉਂ ਲੈ ਕੇ ਆਏ ਹੋ ਬੰਦੇ?
ਅੱਛਾ, ਬੰਦੇ ਲੈ ਕੇ ਆਏ।
ਹਾਂਜੀ, ਕਹਿੰਦੇ ਅਸੀਂ ਗੱਲ ਕਰਨ ਲਈ ਆਏ।
ਚਾਰ ਬਦਮਾਸ਼ ਬਿਠਾਏ ਸੀਗੇ,
ਅੱਛਾ ਜੀ।
ਨਾਲ ਗੱਡੀ 'ਚ ਬਦਮਾਸ਼ ਬਿਠਾਏ ਹੋਏ ਸੀਗੇ। ਕਿਉਂ ਬਿਠਾਏ ਸੀ ਪਹਿਲਾਂ ਦੱਸੋ?
ਮਾਂ ਪਿਓ ਨੂੰ ਅੰਦਰ ਨਹੀਂ ਜਾਣ ਦਿੱਤਾ। ਅਸੀਂ ਦੋ ਬੰਦੇ ਬਾਹਰ ਖੜੇ ਕੀਤੇ ਤੇ ਸੀ ਬਦਮਾਸ਼, ਦੋ ਗੱਡੀ 'ਚ ਬੈਠੇ ਸੀਗੇ ਤੇ ਜੋ
ਅੱਛਾ ਜੀ।
ਆਪਣਾ ਸਮਾਨ ਇਹਨਾਂ ਨੇ ਕੁਛ ਨਹੀਂ ਕੱਢਿਆ, ਏਦਾਂ ਹੀ ਚਲੇ ਗਏ ਨੇ, ਏਦਾਂ ਹੀ ਆਏ, ਉੱਥੇ ਬੈਠੇ ਚਲੇ ਗਏ ਨੇ।
ਅੱਛਾ ਜੀ।
ਤੇ ਕੁੜੀ ਉਧਰੋਂ Spain ਤੋਂ ਭੇਜੀ।
ਮਾਸੀ ਦਾ ਕੀ ਨਾਮ ਆ?
ਅਨੁਰਾਧਾ।
ਅਨੁਰਾਧਾ ਨੇ
ਹਾਂਜੀ।
ਹਾਂਜੀ।
ਆਪਣੇ ਪਤੀ ਦੇ ਖਿਲਾਫ ਵੀ ਮੈਂ Spain ਤੋਂ ਬੁਲਾ ਕੇ ਮੇਰੇ ਨਾਲ ਧੋਖਾ ਕੀਤਾ ਵਾ ਤੇ Passport ਤੇ ਹੋਰ ਜਿਹੜੇ ਪ੍ਰੂਫ ਆ ਉਹਨੇ ਆਪਣੀ ਮਾਸੀ ਨੂੰ ਦੇ ਦਿੱਤੇ ਆ ਤੇ
ਅੱਛਾ ਜੀ। ਅੱਛਾ ਜੀ। ਹੂੰ ਹੂੰ ਹੂੰ।
ਉਹ ਕਹਿੰਦੇ ਅਸੀਂ ਨਹੀਂ ਦੇਣੇ ਹੈਗੇ, ਜੋ ਕਰ।
ਹੁਣ ਉਹ ਜਿਹੜੇ ਵਾਪਸ Spain ਜਾ ਰਹੇ, ਇਹੀ ਗੱਲ ਆ।
ਭੱਜ ਗਏ ਨੇ, ਹੁਣ ਸਾਨੂੰ ਨਹੀਂ ਪਤਾ ਕਿੱਥੇ ਗਏ ਨੇ, ਆਪਣੇ ਘਰੋਂ ਭੱਜ ਚੁੱਕੇ ਨੇ।
ਉਹ ਬੇਟਾ ਕੋਈ ਗੱਲ ਨਹੀਂ, ਇੱਕ ਮਿੰਟ ਤੁਸੀਂ ਹੌਸਲਾ ਥੋੜਾ ਰੱਖੋ ਨਾ, ਤੁਸੀਂ 2 ਮਿੰਟ ਹੌਸਲਾ ਤਾਂ ਰੱਖੋ
ਮੈਂ ਕੁਛ
ਨਾਲੇ ਹੌਲੀ ਗੱਲ ਕਰਿਆ ਕਰ।
ਜੋ ਹੋਣਾ ਉਹ ਹੋਣਾ, ਕੋਈ ਸ਼ਾਂਤ।
ਬੇਟਾ, ਹੌਸਲਾ ਰੱਖੋ। ਆ ਕੰਪਲੇਂਟ ਤੂੰ ਲਿਖੀ ਆ ਇਹ? ਉਹ ਨਹੀਂ, ਇਦਾਂ ਨਾ ਕਰੀ ਯਾਰ। ਪਤਾ ਕੀ, ਜਿਹੜੀ ਕੰਪਲੇਂਟ ਪੜ੍ਹੀ ਨਹੀਂ ਹੁੰਦੀ, ਗਾਂਹ ਕੀ ਕਰਾਂਗੇ ਆਪਾਂ? ਹੋਰ ਮਹਾਰਾਜ
ਹਾਂਜੀ, ਬੋਲਿਓ ਜੀ ਜਰਾ, ਪਿੱਛੇ ਰਹੀ ਗੱਲ ਚੱਲ ਚੱਲ।
ਇੱਕ ਮਿੰਟ ਮਾੜਾ ਜਿਹਾ ਮੈਨੂੰ ਦੁਬਾਰਾ ਕੰਪਲੇਂਟ ਲਿਖ ਲੈਂਦੇ ਹੋ ਮੈਨੂੰ, ਮੈਂ ਫਿਰ ਤੁਹਾਡੇ ਨਾਲ ਗੱਲ ਕਰਦਾ, ਕੋਈ ਗੱਲ ਨਹੀਂ।
ਕਰ ਕਰ ਲਓ, ਕਰ ਲਓ, ਕਰ ਕਰ ਲਓ, ਕਰ ਲਓ, ਕਰ ਲਓ, ਕਰ ਲਓ।
ਅੱਛਾ ਪ੍ਰੀਤ ਨਗਰ ਆਪਾਂ ਤੁਹਾਡੇ ਇੱਥੇ ਕੀ ਆਪਣਾ ਮੈਟਰ ਸੀਗਾ?
ਬਸ ਮਾੜਾ ਜਿਹਾ ਥੋੜਾ ਜਿਹਾ ਬਰੀਫ ਕਰ ਦਿਓ, ਮੈਂ ਹੁਣ ਨਿਕਲਾਂ ਫਿਰ। ਜਿੰਨੀ ਕੁ ਜਾਣਕਾਰੀ ਹੈਗੀ ਤੁਹਾਡੇ ਕੋਲ।
ਜਾਣਕਾਰੀ ਇਹ ਹੈ ਵੀ ਇਹ ਲੜਕੀ ਜਿਹੜੀ ਆ ਆਪਣੇ ਪ੍ਰੀਤ ਨਗਰ ਦੀ ਰਹਿਣ ਵਾਲੀ ਆ, ਇਹ ਪ੍ਰੀਤ ਨਗਰ ਦੀ ਰਹਿਣ ਵਾਲੀ ਆ ਤੇ ਇੱਥੇ ਪਾਸਟਰ ਸਟੇਟ 'ਚ ਵਿਆਹੀ ਆ
ਹਾਂਜੀ।
ਅੱਛਾ ਜੀ।
ਤੇ ਇਹਦੇ ਪਤੀ ਨੇ ਤੈਨੂੰ Spain ਬੁਲਾਇਆ, Spain ਜਾ ਕੇ ਆਏ ਤੁਸੀਂ?
ਹਾਂਜੀ, Spain ਤੋਂ ਧੋਖੇ ਨਾਲ ਇੱਥੇ ਲੈ ਕੇ ਆਏ ਨੇ ਮੈਨੂੰ।
ਅੱਛਾ, Spain ਬੁਲਾ ਕੇ ਫਿਰ ਧੋਖੇ ਨਾਲ ਇੱਥੇ ਲੈ ਕੇ ਆਏ ਆ।
ਹਾਂਜੀ ਹਾਂਜੀ।
ਤੇ ਹੁਣ ਤੁਹਾਡਾ Passport ਤੇ ਸਾਰਾ ਕੁਝ ਜਿਹੜਾ ਉਹਨਾਂ ਨੇ ਆਪਣੇ ਕੋਲ ਰੱਖ ਲਿਆ ਤੇ ਇੱਥੇ ਘਰ ਛੱਡ ਕੇ ਚਲੇ ਗਏ ਆ।
ਹਾਂਜੀ।
ਹਾਂਜੀ,
ਘਰ ਦੇ ਵਿੱਚ ਕੋਈ ਨਹੀਂ ਰਹਿੰਦਾ?
ਹਾਂਜੀ ਸਾਰੇ। ਹੁਣ ਉਹਨਾਂ ਦੀ ਇੱਕ ਮਾਸੀ ਹੈਗੀ, ਉਹ ਵੀ ਪਤਾ ਨਹੀਂ ਕਿੱਥੇ
ਉਹ ਵੀ ਦੇਖ ਲਾਂਗੇ ਆਪਾਂ, ਕੋਈ ਗੱਲ ਨਹੀਂ ਬੇਟਾ। ਹਾਂ, ਇਹ ਇਹਨਾਂ ਦਾ ਮੈਟਰ ਆ ਜੀ।
ਖੁੱਲਾ ਛੱਡ ਕੇ ਚਲੇ ਗਏ ਨੇ ਘਰੇ, ਆਪਣਾ ਸਮਾਨ ਲੈ ਗਏ ਨੇ।
ਓਕੇ।
ਹਾਂਜੀ।
ਕੁੜੀ ਨੂੰ ਮਾਰਦੇ ਕੁੱਟਦੇ ਹੈਗੇ ਆ, ਬਹੁਤ ਤੰਗ
ਲੜਕੀ ਨੂੰ।
ਮੈਟਰੀਮੋਨੀਅਲ ਡਿਸਪਿਊਟ ਹੈ?
ਹਾਂਜੀ।
ਮੈਟਰੀਮੋਨੀਅਲ ਡਿਸਪਿਊਟ ਹੈ?
ਆਹੋ, ਬਸ ਲੜਕੀ ਨੇ ਝਗੜਾ ਕਰਦੇ ਧੋਖੇ ਨਾਲ ਬੁਲਾ ਲਿਆ ਇਹਨੂੰ ਇੱਧਰ।
ਓਕੇ।
ਹਾਂਜੀ, Spain ਤੋਂ।
ਅੱਛਾ ਜੀ।
ਤੇ ਹੁਣ ਆਪ ਉਹ ਇੱਥੋਂ ਛੱਡ ਕੇ ਸਾਰੇ ਚਲੇ ਗਏ
ਤੇ ਹਸਬੈਂਡ ਜਿਹੜੇ ਕਿੱਥੇ ਰਹਿੰਦੇ ਇਹਨਾਂ ਦੇ?
ਆ, Spain.
Spain ਰਹਿੰਦਾ ਜੀ
ਹਾਂਜੀ।
ਹਾਂਜੀ,
ਪੱਕਾ।
Spain ਰਹਿੰਦੇ ਆ।
7 ਤਰੀਕ ਨੂੰ ਆਇਆ ਇੱਥੇ ਇੰਡੀਆ।
Spain ਰਹਿੰਦੇ ਆ।
ਅੱਛਾ ਜੀ।
ਹਾਂਜੀ।
ਇਹ ਫਿਰ ਪਾਰਸ ਸਟੇਟ ਰਹਿੰਦੇ ਨੇ, ਕਿੱਥੇ ਰਹਿੰਦੇ? ਇਹ ਕਿੱਥੇ ਰਹਿੰਦੇ?
ਹਾਂਜੀ, ਪਰਸ ਤੇ।
ਪਾਸ ਸਟੇਟ।
ਪਾਰਸ ਸਟੇਟ ਰਹਿੰਦੇ ਨੇ।
ਹਾਂਜੀ।
ਓਕੇ। ਤੇ ਐਜ਼ ਆਈਓ ਤੁਸੀਂ ਕੀ ਫੀਲ ਕਰਦੇ ਹੋ? ਬੜੇ ਤੁਸੀਂ ਵਧੀਆ ਕਾਬਲ ਅਫਸਰ ਹੋ, ਤੁਸੀਂ ਬੜੇ ਵੱਡੇ ਵੱਡੇ ਬੜੇ ਮਸਲੇ ਹੱਲ ਕੀਤੇ।
ਦੇਖੋ ਜੀ, ਜੋ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ, ਬਿਲਕੁਲ।
ਹਾਂਜੀ।
ਆਰਾਮ ਨਾਲ।
ਠੀਕ ਹੈ ਨਾ ਜੀ?
ਜੀ।
ਸਾਡੇ ਕੋਲ ਆਏ ਆ, ਦੇਖੋ
ਕੀ ਨਾਮ ਹੈ?
ਪੁਲਿਸ ਦੇ ਕੋਲੋਂ ਤਾਂ ਹੀ ਆਉਂਦਾ ਜਦੋਂ ਕੋਈ ਦੁਖੀ ਹੁੰਦਾ।
ਜੀ ਜੀ ਜੀ।
ਤੇ ਜੇ ਅਸੀਂ ਨਾ ਇਹਨਾਂ ਨੂੰ ਇਨਸਾਫ ਦਿੱਤਾ ਤਾਂ ਫਿਰ ਕੌਣ ਦਊਗਾ ਜੀ?
ਬਿਲਕੁਲ।